ਡਰਾਈਵਰ ਕੰਡਕਟਰ ਉਰੇ ਖੜੇ ਆ ਪੀਆਰਟੀਸੀ ਵੱਲੋਂ। ਅੱਜ ਜੋ ਬਰਨਾਲਾ ਡਿਪੂ ਦੀ ਗੱਡੀ ਨਾਲ ਟੂਲ ਟੈਕਸ ਮੁਲਾਜ਼ਮਾਂ ਵੱਲੋਂ ਗੁੰਡਾਗਰਦੀ ਕੀਤੀ ਗਈ ਆ ਤੇ ਆਪਣੇ ਡਰਾਈਵਰ ਕੰਡਕਟਰ ਭਰਾਵਾਂ ਦੀ ਕੁੱਟਮਾਰ ਕੀਤੀ ਗਈ ਹੈ, ਉਹਦੇ ਰੋਸ ਵਜੋਂ ਪੂਰੀ ਪੀਆਰਟੀਸੀ ਤੇ ਪਨਬੱਸ ਤੇ ਹਰਿਆਣਾ ਰੋਡਵੇਜ ਜਿੰਨੀਆਂ ਵੀ ਆਪਣੀਆਂ ਟਰਾਂਸਪੋਰਟ ਦੇ ਬੱਸਾਂ ਦੇ ਵਿੱਚ ਰੋਸ ਵਜੋਂ ਟੂਲ ਟੈਕਸ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਹੁਣ ਪੁਲਿਸ ਪ੍ਰਸ਼ਾਸਨ ਪਹੁੰਚਣ ਤੋਂ ਬਾਅਦ ਟੂਲ ਟੈਕਸ ਮੁਲਾਜ਼ਮਾਂ ਤੇ ਆਪਾਂ ਕਾਰਵਾਈ ਦੀ ਮੰਗ ਕੀਤੀ ਹੈ ਤੇ ਪੁਲਿਸ ਮੁਲਾਜ਼ਮਾਂ ਨੇ ਭਰੋਸਾ ਦਿੱਤਾ ਹੈ, ਪੁਲਿਸ ਪ੍ਰਸ਼ਾਸਨ ਨੇ ਵੀ ਉਹਨਾਂ ਤੇ ਕਾਰਵਾਈ ਕਰਾਂਗੇ ਤੇ ਥਾਣੇ ਜਾ ਕੇ ਐਫ ਆਈ ਆਰ the copy ਆਪਾਂ ਨੂੰ ਦੇਣਗੇ, ਜੋ ਘੰਟੇ ਅੱਧੇ ਘੰਟੇ 'ਚ ਆਪਾਂ ਨੂੰ ਮਿਲ ਜਾਣੀ ਹੈ। ਤੇ ਤਿੰਨ ਮੁਲਾਜ਼ਮ ਨੇ ਟੂਲ ਟੈਕਸ ਦੇ ਜਿਨ੍ਹਾਂ ਤੇ ਆਪਾਂ ਕਾਰਵਾਈ ਦੀ ਮੰਗ ਕਰੀ ਹੈ ਤੇ ਉਹਨਾਂ ਦੀ ਪਛਾਣ ਕੀਤੀ ਹੈ। ਇੱਕ ਤਾਂ ਨਰਿੰਦਰ ਕੁਮਾਰ ਹੈ ਜੀ, ਇੱਕ ਵਿਸ਼ਾਲ ਵਰਮਾ ਹੈ ਤੇ ਇੱਕ ਮਨਪ੍ਰੀਤ ਖਾਨ ਹੈ, ਜੋ ਕਿ ਟੂਲ ਟੈਕਸ ਤੇ ਹਰ ਰੋਜ਼ ਗੁੰਡਾਗਰਦੀ ਕਰਦੇ ਆ ਤੇ ਨੰਗਾ ਨਾਚ ਉਰੇ ਜਿਹੜਾ ਟੂਲ ਟੈਕਸ ਤੇ ਹੁੰਦਾ, ਕਾਰਾਂ ਵਾਲਿਆਂ ਨਾਲ ਬਦਮਾਸ਼ੀ ਜੋ ਵੀ ਪਰਸਨਲੀ ਸਾਧਨਾਂ ਤੇ ਹੁੰਦਾ। ਇਸੇ ਤਰੀਕੇ ਨਾਲ ਜਦੋਂ ਇੱਕ ਆਪਣੀਆਂ ਬੱਸਾਂ ਵਾਸਤੇ ਇਹਨਾਂ ਨੇ ਤਕਰੀਬਨ ਸੱਤ ਅੱਠ ਮਹੀਨੇ ਪਹਿਲਾਂ ਇਹਨਾਂ ਦੇ ਮੈਨੇਜਰ ਵੱਲੋਂ ਭਰੋਸਾ ਦਿੱਤਾ ਗਿਆ ਵੀ ਤੁਹਾਡੀਆਂ ਬੱਸਾਂ ਵਾਸਤੇ ਅਸੀਂ ਲਾਈਨਾਂ ਕੰਪਲਸਰੀ ਕਰਾਂਗੇ, ਜਿਹਦਾ ਆਪਣੇ ਦੇ ਵਿੱਚ ਲਿਖਤੀ ਵੀ ਰਿਕਾਰਡ ਪਿਆ ਹੈ ਜੋ ਇਹਨਾਂ ਨੇ ਦਿੱਤਾ ਸੀਗਾ। ਆਪਣਾ ਇੱਕ ਨੰਬਰ ਲਾਈਨ ਰਾਜਪੁਰੇ ਤੋਂ ਆਉਣ ਸਮਾਂ ਤੇ ਚੰਡੀਗੜ੍ਹ ਤੋਂ ਜਾਣ ਸਮਾਂ ਸੱਤ ਨੰਬਰ ਲਾਈਨ ਉਹ ਦਿੱਤੀਆਂ ਗਈਆਂ ਤੇ ਇਹਨਾਂ ਦੀ ਲਾਪਰਵਾਹੀ ਜੋ ਟੂਲ ਟੈਕਸ ਮੁਲਾਜ਼ਮਾਂ ਦੀ ਅੱਜ ਸਿੱਧੀ ਤੋਂ ਸਿੱਧੀ ਲਾਪਰਵਾਹੀ ਹੈ ਵੀ ਉਹ ਲਾਈਨਾਂ ਦੇ ਵਿੱਚ ਜਾਮ ਹੁੰਦਾ ਹੈ ਤੇ ਬੱਸਾਂ ਜਾਮ ਕਰਕੇ ਲੇਟ ਹੋਣ ਕਰਕੇ ਟਾਈਮ ਮਿਸ ਹੁੰਦੇ ਹੈ ਤੇ ਬੱਸਾਂ ਭਜਾਣੀਆਂ ਪੈਂਦੀਆਂ ਤਾਂ ਹਾਦਸੇ ਦਾ ਸ਼ਿਕਾਰ ਵੀ ਹੁੰਦੀਆਂ, ਜਿਹਦੀ ਸਿੱਧੇ ਤੋਂ ਸਿੱਧਾ ਗੁਨਾਹਗਾਰ ਟੂਲ ਟੈਕਸ ਦੀ ਮੈਨੇਜਮੈਂਟ ਹੈ। ਤੇ ਆਪਾਂ ਆਹ ਤਿੰਨ ਜਿਹੜੇ ਬੰਦੇ ਆ ਟੂਲ ਟੈਕਸ ਦੇ ਗੁੰਡੇ ਪਾਲੇ ਹੋਏ ਆ, ਇਹਨਾਂ ਤੇ ਅੱਜ ਪਰਚਾ ਕਰਾ ਕੇ ਐਫ ਆਈ ਆਰ the copy ਸਾਰੇ ਸਾਥੀਆਂ ਲਵੇ ਪਹੁੰਚ ਜਾਣੀ ਹੈ। ਤੇ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਭਰੋਸਾ ਦੇਣ ਤੋਂ ਬਾਅਦ ਆਪਾਂ ਟੂਲ ਟੈਕਸ ਖੋਲ੍ਹ ਰਹੇ ਹਾਂ ਤੇ ਥਾਣੇ ਦੇ ਵਿੱਚ ਆਪਣੇ ਮੋਹਤਬਰ ਬੰਦੇ ਪੰਜ ਸੱਤ ਜਣੇ ਜਾ ਕੇ ਐਫ ਆਈ ਆਰ the copy ਲੈ ਕੇ ਆਣਗੇ। ਤੇ ਧੰਨਵਾਦ ਸਾਥੀਆਂ ਦਾ ਜਿਹੜੇ ਵੀ ਸਾਥੀਆਂ ਨੇ ਉਰੇ ਖੜ ਕੇ ਆਪਣੇ ਭਰਾਵਾਂ ਦਾ ਸਾਥ ਦਿੱਤਾ।
ਜਿਹੜਾ ਡਰਾਈਵਰ ਜ਼ਖਮੀ ਹੋਇਆ ਜੀ,
ਹੁਣ
ਜਿਹੜਾ ਡਰਾਈਵਰ ਹੈ ਉਹਦਾ ਨਾਂ ਕੀ ਹੈ ਜੀ?
ਤੇ ਆਪਣੇ ਨਾਲ ਇਹ ਨੇੜੇ ਤੇੜੇ ਪਿੰਡਾਂ ਦੀਆਂ ਕਿਸਾਨ ਜਥੇਬੰਦੀਆਂ ਆਪਣੇ ਨਾਲ ਹੀ ਉਰੇ ਧਰਨੇ ਦੇ ਵਿੱਚ ਹਾਜ਼ਰ ਨੇ ਤੇ ਉਹਨਾਂ ਦਾ ਵੀ ਬਹੁਤ ਧੰਨਵਾਦ ਹੈ ਕਿਸਾਨ ਜਥੇਬੰਦੀਆਂ। ਆਪ ਕਿਹੜੇ ਪ੍ਰਧਾਨ? ਹਾਂ ਜੀ, ਆ ਪ੍ਰਧਾਨ ਜੀ ਨੇ।
ਬਾਈ ਜੀ, ਤੁਹਾਡੇ ਜ਼ਖਮੀ ਡਰਾਈਵਰ ਦਾ ਨਾਮ ਕੀ ਹੈ?
ਮੰਗਲ ਸਿੰਘ ਜੀ, ਇਹ ਬਰਨਾਲਾ ਡਿਪੂ ਦੀ ਬੱਸ ਹੈ ਜੀ।
ਕੰਡਕਟਰ ਕਿਹੜਾ ਸੀ ਨਾਲ ਉਸ ਟਾਈਮ?
ਕੰਡਕਟਰ ਕਰਮਚੰਦ ਜੀ, ਕਰਮ ਸਿੰਘ ਜੀ।
ਕੀ ਅ, ਗੱਲ ਕੀ ਹੋਈ ਸੀਗੀ ਉਰੇ ਆ ਕੇ?
ਤੇ
ਇਹ ਕੋਈ ਲਾਈਨ ਤੋਂ ਹੋਈ ਹੈ ਜੀ, ਆਪਣੇ ਪਰਚੀ ਤੋਂ।
ਅੱਛਾ,
ਆਪਣੇ ਡਰਾਈਵਰ ਦੇ ਥੱਪੜ ਮਾਰੇ ਜੀ।
ਥੱਪੜ ਮਾਰਾ ਪੀਆਰਟੀਸੀ ਦੇ ਡਰਾਈਵਰ ਦੇ?
ਪੀਆਰਟੀਸੀ ਦੇ।
ਕੌਣ ਡਰਾਈਵਰ ਕੌਣ ਸੀ, ਪਤਾ ਨਾਮ ਵਗੈਰਾ?
ਡਰਾਈਵਰ ਦਾ ਨਾਂ ਨਹੀਂ ਪਤਾ ਜੀ, ਬਰਨਾਲਾ ਡਿਪੂ ਦੀ ਗੱਡੀ ਹੈ, ਪਹਿਲੇ ਟਾਈਮ ਦੀ।
ਠੀਕ ਹੈ, ਇਹ ਕਿੰਨੇ ਵਜੇ ਹੋਇਆ ਜੀ? ਕਿੰਨੇ ਵਜੇ ਹੋਇਆ?
ਇਹ ਹੋਇਆ ਜੀ ਤਕਰੀਬਨ ਛੇ ਕੁ ਵਜੇ ਦੀ ਗੱਲ ਹੈ।
ਉਦੋਂ ਤੋਂ ਹੀ ਜਾਮ ਲਾਇਆ ਹੋਇਆ ਆਪਾਂ?
ਹਾਂਜੀ, ਉਦੋਂ ਦਾ ਹੀ ਜਾਮ ਲੱਗਿਆ।
ਇਹ ਕਦ ਤੱਕ ਜਾਮ ਖੋਲ੍ਹਿਆ ਜਾਊਗਾ ਜੀ?
ਇਹ ਦੇਖੋ ਜੀ, ਹੁਣ ਪਰਚਾ ਹੁੰਦਾ ਕੀ ਕਰਦੇ ਨੇ, ਪੁਲਿਸ ਮੁਲਾਜ਼ਮ ਆਏ ਨੇ ਜੀ।
ਕੋਈ ਬਦਤਮੀਜ਼ੀ ਹੱਥੋਂ ਪਾਈ ਕੀਤੀ ਗਈ ਆ, ਜਿਹੜਾ ਲੜਾਈ ਝਗੜਾ ਹੋਇਆ, ਉਹ ਅਸੀਂ ਇਹਨਾਂ ਨਾਲ ਬੈਠ ਕੇ ਪੀਆਰਟੀਸੀ ਦੇ ਜਿਹੜੇ ਪ੍ਰਧਾਨ ਸਾਹਿਬ ਆਏ ਆ, ਅਸੀਂ ਬਿਆਨ ਦਰਜ ਕਰ ਰਹੇ ਹਾਂ। ਬਿਆਨ ਦਰਜ ਕਰਕੇ ਬਾਈ ਨੇਮ ਜਿਨ੍ਹਾਂ ਜਿਨ੍ਹਾਂ ਮੁਲਾਜ਼ਮਾਂ ਦੀ ਗਲਤੀ ਆ, ਉਹਨਾਂ ਸਖਤ ਕਾਰਵਾਈ ਕਰਾਂਗੇ, ਠੀਕ ਹੈ? ਤੇ ਅੱਗੇ ਤੋਂ ਵੀ ਜੇ ਕੋਈ ਇੱਦਾਂ ਦਾ ਕੋਈ ਇੰਸੀਡੈਂਟ ਆਉਂਦਾ ਤਾਂ ਮੇਰੀ ਇਹਨਾਂ ਨਾਲ ਗੱਲ ਹੋਈ ਆ, ਮੇਰੇ ਧਿਆਨ 'ਚ ਲਿਆਓ ਤੇ ਆਪਾਂ ਬਕਾਇਦਾ ਬਣਦੀ ਕਾਰਵਾਈ ਕਰਾਂਗੇ।
ਡਰਾਈਵਰ ਦੇ ਕਿੰਨੀ ਕੁ ਇੰਜਰੀ ਹੋਈ ਹੈ ਸਰ?
ਹਾਂਜੀ।
ਡਰਾਈਵਰ ਦੇ ਕਿੰਨੀ ਕੁ ਇੰਜਰੀ ਹੋਈ ਹੈ ਜਿਹਦੇ ਸਾ- ਅ- ਅ-
ਉਹ ਅਸੀਂ ਉਹ ਮੈਡੀਕਲ ਰਿਕਾਰਡ ਚੈੱਕ ਕਰ ਰਹੇ ਹਾਂ। ਐਜ਼ ਪਰ ਮੈਡੀਕਲ ਜੋ ਵੀ ਸੈਕਸ਼ਨ ਬਣਦੀ ਹੋਊਗੀ, ਉਹ ਅਸੀਂ ਸੈਕਸ਼ਨ ਲਾ ਕੇ ਪਰਚਾ ਦੇ ਦਾਂਗੇ।